ਆ ਜਦੋਂ ਜਦੋਂ ਘਰ ਨੂੰ ਆਉਂਦੀ ਹੈ, ਸਾਰਿਆਂ ਨੂੰ ਚੰਗੀ ਲੱਗਦੀ ਆ। ਗਰਾਊਂਡ ਲੈਵਲ ਤੇ ਕੰਮ ਕੀਤੇ ਬਿਨਾਂ ਜਦੋਂ ਅਸੀਂ ਬੋਲ ਦਿੰਨੇ ਆ ਨਾ ਬਾਈ, ਪੂਰਾ ਕਰਨਾ ਬਹੁਤ ਔਖਾ। ਹੁਣ ਜੇ ਐਮਐਸਪੀ ਦੀ ਗੱਲ ਕਰਦੇ ਆ ਤੇ ਉਹੀ ਅਨਮੋਲ ਗਗਨਮਾਨ ਹੈ ਜਿਹੜੀ ਆਂਦੀ ਚੁਟਕੀਆਂ 'ਚ ਦਵਾਂਗੇ। ਕਿੱਥੇ ਗਈਆਂ ਜੀ ਉਹ ਚੁਟਕੀਆਂ?
ਅਨਮੋਲ ਗਗਨ ਨੇ ਦਿੱਤਾ ਹੈ ਬਿਆਨ, ਪੰਜਾਬ ਸਰਕਾਰ ਕੋਲ ਤੇ ਆਪਣਾ ਬਾਰਦਾਨਾ ਦੇਣ ਜੋਗੇ ਪੈਸੇ ਹੈ ਨਹੀਂ ਗੇ ਤੇ ਐਮਐਸਪੀ ਕਿੱਥੋਂ ਦੇ ਦੂਗੀ?
ਹੁਣ ਦੇਣ ਅਸਤੀਫਾ, ਅਸੀਂ ਨਾ ਦੇਵਾਂਗੇ ਤੇ ਅਸੀਂ ਐ ਕਰਾਂਗੇ, ਦੇਣ ਅਸਤੀਫਾ। ਹੁਣ ਇਹ ਦਿੰਦੇ ਕਿਉਂ ਨਹੀਂ ਆ? ਹੁਣ ਜੇ ਆਪਾਂ amritpal singh ਦੀ ਗੱਲ ਕਰਦੇ ਆ ਤੇ ਮਾਨ ਸਾਹਿਬ ਨੂੰ ਕਿੰਨੀਆਂ ਲੋਕਾਂ ਨੇ ਸਨਮਾਨ ਦਿੱਤਾ। ਬਿਲਕੁਲ। ਪੰਥਕ ਲੀਡਰ ਆ ਤੇ ਉਹ ਵੇਰ ਕੇ ਉੱਥੇ ਜਾ ਕੇ ਵੀ ਨਹੀਂ ਮੈਂ ਕਿਰਪਾਨ ਲੈ ਕੇ ਅੰਦਰ ਜਾਣਾ। ਹੋ ਸਕਦਾ ਇਹ ਵੀ ਸਾਡਾ ਵੱਡਾ ਵੀਰ ਆ, ਸਾਡੇ ਨਾਲੋਂ ਵੱਡੇ ਆ, ਜੇ ਵੀ ਵੇਰ ਕੇ ਤੇ ਫਿਰ ਖਡੂਰ ਸਾਹਿਬ ਹਲਕਾ ਦੇ ਆ। ਹਾਂ, ਜਿਹੜਾ ਵੀ ਆਇਆ ਇਹਨਾਂ ਲੁੱਟਿਆ ਆ, ਲੋਕਾਂ ਨੇ ਇਹਨਾਂ ਨੂੰ ਚਾਹਿਆ ਸੀ। ਪਹਿਲੀਆਂ ਸਰਕਾਰਾਂ ਜੀ ਅਕਾਲੀ ਦਲ ਵੀ ਰਹੀ, ਕਾਂਗਰਸ ਵੀ ਰਹੀ, ਇਹਨਾਂ ਦੇ ਉੱਤੇ ਇਹਨਾਂ ਨੇ ਟੈਗ ਲਾਤਾ ਵੀ ਇਹ ਲੋਟੂ ਆ ਜੀ, ਇਹ ਇਦਾਂ ਕਰਦੇ ਉਦਾਂ ਕਰਦੇ ਆ। ਠੀਕ ਆ, ਇਹ ਕੀ ਕਰਦੇ ਆ? ਮੰਨ ਲਓ ਗਰੀਬਾਂ ਨੂੰ ਰੋਜ਼ਗਾਰ ਮਿਲਿਆ ਹੁੰਦਾ, ਕਣਕ ਪਿੱਛੇ ਕਿਉਂ ਲੜਨਾ ਪੈਂਦਾ? ਲੋਕ ਕਮਾਉਂਦੇ ਆਪਣਾ ਖਾਂਦੇ। ਹੁਣ ਇਹਨਾਂ ਨੇ ਬੱਤੀ ਫ੍ਰੀ ਕਰਤੀ ਆ ਜੀ, ਤੇ ਫਿਰ ਜੇ ਬੱਤੀ ਫ੍ਰੀ ਕੀਤੀ ਆ ਤੇ ਸਰਕਾਰੀ ਜਿੰਨੇ ਵੀ ਆ ਮੁਲਾਜ਼ਮ ਉਹਨਾਂ ਨੂੰ ਤਨਖਾਹ ਕਿਉਂ ਨਹੀਂ ਮਿਲਦੀ? ਗੱਲ ਤੇ ਇਹ ਆ ਨਾ, ਗਰਾਊਂਡ ਲੈਵਲ ਤੇ ਇਹਨਾਂ ਦੇ ਕੋਲ ਕੁਝ ਨਹੀਂ ਆ, ਬਸ ਉਹ ਕੋਈ ਚੁਟਕਲੇ ਆ ਤੇ ਜਾਂ ਤਾੜੀਆਂ ਮਾਰ ਲਈਆਂ ਵਿਧਾਨ ਸਭਾ ਜਾ ਕੇ, ਸੈਸ਼ਨ 'ਚ ਜਾ ਕੇ, ਬਸ ਇਹੋ ਕੁਝ ਹੀ ਆ ਇਹਨਾਂ ਦਾ।
ਸਵਾਲ ਕੀਤਾ ਹੈ ਵੀ ਭਗਵੰਤ ਮਾਨ ਕਹਿੰਦਾ ਹੈ ਵੀ ਇੱਥੇ ਗੋਰੇ ਆ ਕੇ ਕੰਮ ਕਰਿਆ ਕਰਨਗੇ। ਉਹ ਗੋਰੇ ਛੱਡ ਕੇ ਇੱਥੇ ਤੇ ਇੰਨੀ ਬੇਰੁਜ਼ਗਾਰੀ ਆ ਗਈ ਆ, ਆਪਣਾ ਨੌਜਵਾਨ ਬਾਹਰ ਚਲ ਗਿਆ, ਇੱਥੇ ਭਈਏ ਆਉਣਗੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਖਡੂਰ ਸਾਹਿਬ ਦੀ ਸੀਟ ਜਿਹੜੀ ਹੈ ਪੂਰੀ ਹੌਟ ਬਣਦੀ ਹੋਈ ਨਜ਼ਰ ਆ ਰਹੀ ਹੈ, ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਇੱਥੇ ਦੇ ਕੈਂਡੀਡੇਟ ਜਿਹੜੇ ਨੇ, ਉਹ ਪੰਥਕ ਕੈਂਡੀਡੇਟ ਜਿਹੜੇ ਨੇ ਉਹ ਮੰਨੇ ਜਾਂਦੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਕਾਂਗਰਸ ਪਾਰਟੀ ਹਮੇਸ਼ਾ ਹੀ ਆਪਣਾ ਇੱਥੇ ਸਿੱਕਾ ਜਿਹੜਾ ਹੈ ਉਹ ਅ, ਆਪਣਾ ਬੁਲੰਦ ਕਰਦੀ ਹੋਈ ਨਜ਼ਰ ਆਉਂਦੀ ਹੈ। ਜਦੋਂ ਦਾ ਅ, ਪੱਖੋਕੇ ਪਰਿਵਾਰ ਜਿਹੜਾ ਹੈ ਕਾਂਗਰਸ ਵਿੱਚ ਸ਼ਾਮਿਲ ਹੋਇਆ, ਉਸ ਤੋਂ ਬਾਅਦ ਹੋਰ ਵੀ ਜਿਹੜਾ ਹੈ ਬਲ ਉਹਨਾਂ ਨੂੰ ਅ, ਮਿਲ ਗਿਆ। ਰਾਜਵੀਰ ਸਿੰਘ ਪੱਖੋਕੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ। ਪੱਖੋਕੇ ਸਾਹਿਬ, ਹਮੇਸ਼ਾ ਪੰਥਕ ਹਲਕਾ ਰਿਹਾ ਹੈ, ਕੀ ਕੀ ਮੁੱਦੇ ਨੇ ਇੱਥੇ ਔਰ ਕੀ ਕੀ ਲੱਗ ਰਿਹਾ ਹੈ ਕਿ ਹਾਂ ਵੀ ਇਹ ਚੀਜ਼ਾਂ ਜਿਹੜੀਆਂ ਨੇ ਪ੍ਰਾਇੋਰਟੀ ਤੇ ਜਿਹੜੀਆਂ ਨੇ ਹੋਣੀਆਂ ਚਾਹੀਦੀਆਂ ਨੇ?
ਇਹਦੇ ਵਿੱਚ ਵੀਰ ਜੀ ਕੋਈ ਦੋ ਰਾਇ ਨਹੀਂ ਆ ਵੀ ਹਲਕਾ ਪੰਥਕ ਹੈ ਪਰ ਪੰਥਕ ਹਲਕੇ ਦੇ ਨਾਲ ਹੋਣ ਦੇ ਨਾਲ ਨਾਲ ਨਾ ਇਹ ਲੋਕਾਂ ਨੇ ਵੇਖਣਾ ਵੀ ਪੰਥਕ ਕਿਹੜਾ ਉਮੀਦਵਾਰ ਆ।
ਜੀ,
ਇਹ ਨਹੀਂ ਆਪਣੇ ਮੂੰਹ ਨਾਲ ਬੋਲੀ ਜਾਵੇ ਵੀ ਮੈਂ ਪੰਥਕ ਆ, ਮੈਂ ਜੇਲ੍ਹ ਕੱਟੀ ਆ। ਇਹ ਲੋਕਾਂ ਨੇ ਵੇਖਣਾ ਵਾ ਪੰਥਕ ਕਿਹੜਾ ਵਾ, ਕਿਹੜਾ ਪਰਿਵਾਰ ਦਾ ਕੀ ਆਪਣਾ ਪਿਛੋਕੜ ਆ, ਬਾਕੀ ਗੁਰਬਾਣੀ ਪੜ੍ਹਦਾ, ਚੰਗੇ ਕੰਮ ਕਰਦਾ। ਜੇ ਆਪਾਂ ਕਬਜ਼ੇ ਕਰਨੇ ਆ, ਗਲਤ ਕੰਮ ਕਰਨੇ ਆ ਤੇ ਆਪਣੇ ਆਪ ਨੂੰ ਪੰਥਕ ਹੋਣਾ, ਉਹ ਪੰਥਕ ਇਦਾਂ ਪੰਥਕ ਨਹੀਂ ਕਹਾਇਆ ਜਾਂਦਾ। ਪੰਥਕ ਆਪਣੇ ਮੂੰਹ ਨਾਲ ਜੇ ਮੈਂ ਪੰਥਕ ਆ, ਮੈਂ ਉਹ ਕੀਤਾ ਕੀਤਾ, ਪੰਥਕ ਉਹਨੂੰ ਕਹਿੰਦੇ ਆ ਜਿਹਨੂੰ ਲੋਕ ਕਹਿਣ ਉਹ ਫਲਾਨਾ ਬੰਦਾ ਜੇ, ਉਹ ਪੰਥਕ ਬੰਦਾ ਜੇ।
ਉਹ ਪੰਥਕ ਹੁੰਦਾ ਆ।
ਲੇਕਿਨ ਹੁਣ ਦੀ ਗੱਲ ਕੀਤੀ ਜਾਵੇ, ਚੌ ਪੱਖੀ ਲੜਾਈ ਜਿਹੜੀ ਆ ਨਜ਼ਰ ਆ ਰਹੀ ਹੈ, ਬਹੁਤ ਵੱਡੇ ਵੱਡੇ ਲੀਡਰ ਨੇ ਇੱਥੇ। ਲੱਗਦਾ ਕਿ ਜੋ ਆਮ ਆਦਮੀ ਪਾਰਟੀ ਦੀ ਵਜ਼ਾਰਤ ਚੱਲਦੀ ਰਹੀ, ਵਜ਼ਾਰਤ ਦੇ ਕਿਸ ਤਰ੍ਹਾਂ ਦੇ ਲੋਕਾਂ ਦੇ ਪ੍ਰਭਾਵ ਨੇ? ਤੁਸੀਂ ਲੋਕਾਂ 'ਚ ਵੀ ਮਿਲਦੇ ਪਏ ਹੋ, ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਜਿਹੜਾ ਨਜ਼ਰ ਆ ਰਿਹਾ?
ਆਮ ਪਾਰਟੀ ਦਾ ਜਿਹੜਾ ਇਹਨਾਂ ਇਹ ਲੋਕਾਂ ਨੇ ਉਦੋਂ ਭੁਲੇਖੇ ਵਿੱਚ ਆ ਕੇ ਪਤਾ ਨਹੀਂ ਇਹਨਾਂ ਕੀ ਕਰ ਦੇਣਾ। ਬੜਾ ਇਹਨਾਂ ਨੇ ਕਿਹਾ ਵੀ ਅਸੀਂ ਵੀਆਈਪੀ ਕਲਚਰ ਖਤਮ ਕਰ ਦੇਣਾ, ਅਸੀਂ ਰਿਸ਼ਵਤ ਖਤਮ ਕਰ ਦੇਣੀ ਆ। ਤੁਸੀਂ ਵੀ ਰੋਜ਼ ਦਫ਼ਤਰਾਂ 'ਚ ਜਾਂਦੇ, ਰਿਸ਼ਵਤ ਅੱਗੇ ਨਾਲੋਂ ਵੀ ਦੂਣੀ ਆ, ਨਸ਼ਾ ਅੱਗੇ ਨਾਲੋਂ ਚਾਰ ਗੁਣਾ ਜ਼ਿਆਦਾ ਆ। ਬਾਕੀ ਜਿਹੜਾ ਕਹਿੰਦੇ ਸੀ ਵੀ ਅਸੀਂ ਵੀਆਈਪੀ ਕਲਚਰ ਖਤਮ ਕਰਨਾ, ਭਗਵੰਤ ਮਾਨ ਦੀ ਮਾਤਾ ਦੇ ਨਾਲ ਸਿਕਿਉਰਿਟੀ ਵੱਧੋਂ ਵੱਧ ਚੱਲਦੀ ਆ, ਘਰ ਦੀ ਨਾਲ ਇੰਨੀ ਸਿਕਿਉਰਿਟੀ ਚੱਲਦੀ ਜਿੱਦਾਂ ਸੀਐਮ ਚੱਲਣ ਡਿਆ ਹੁੰਦਾ। ਉਹਨਾਂ ਤੇ ਆ ਕੇ ਸਗੋਂ ਨਵੀਆਂ ਰੀਤਾਂ ਪਾਤੀਆਂ। ਲੋਕਾਂ ਨੇ ਇਸ ਵੇਲੇ ਵੇਖ ਲਿਆ ਵਾ, ਆਮ ਪਾਰਟੀ ਦਾ ਗ੍ਰਾਫ ਬਹੁਤ ਥੱਲੇ ਚਲ ਗਿਆ ਵਾ। ਆਉਣ ਵਾਲੇ ਦਿਨਾਂ ਵਿੱਚ ਤੁਸੀਂ ਵੇਖਿਓ ਹੋਰ ਥੱਲੇ ਚਲ ਜਾਣਾ। ਆਮ ਪਾਰਟੀ ਦਾ ਤਾਂ ਕੋਈ ਲੀਡਰ ਹੀ ਹੈ ਨਹੀਂਗਾ। ਬਾਕੀ ਪਾਰਟੀਆਂ ਵੇਖੋ ਲੀਡਰ ਆ, ਇਹ ਤਾਂ ਫੜ ਤੜ ਕੇ ਇਹਨਾਂ ਟਿਕਟਾਂ ਦਿੱਤੀਆਂ ਵਾ ਤੇ ਇਹਨਾਂ ਹਲਕੇ ਬਹੁਤੇ ਲੋਕਾਂ ਹਲਕੇ ਵਾਲਿਆਂ ਨੂੰ ਪਤਾ ਨਹੀਂ ਸਾਡਾ ਐਮਐਲਏ ਕੌਣ ਆ। ਆਮ ਪਾਰਟੀ ਦਾ ਪਹਿਲੀ ਤੇ ਆਖਰੀ ਵਾਰੀ ਪੰਜਾਬ 'ਚ, ਹੁਣ ਇਹਨਾਂ ਦਾ ਕੰਮ ਖਤਮ ਹੋ ਗਿਆ ਆ, ਲੋਕਾਂ ਆਮ ਪਾਰਟੀ ਨੂੰ ਮੂੰਹ ਨਹੀਂ ਲਾਉਣਾ।
ਲਾਲਜੀਤ ਸਿੰਘ ਭੁੱਲਰ ਵੱਲੋਂ ਜਿਸ ਤਰ੍ਹਾਂ ਦੇ ਵਿਵਾਦਿਤ ਬਿਆਨ ਦਿੱਤੇ ਜਾਂਦੇ ਨੇ, ਖਾਸ ਤੌਰ ਤੇ ਕਮਿਊਨਿਟੀ ਨੂੰ ਲੈ ਕੇ, ਲੱਗਦਾ ਕਿ ਉਹ ਖਫਾ ਨੇ ਲੋਕ, ਕਿਉਂਕਿ ਉਹਨਾਂ ਵੱਲੋਂ ਜਿੱਦਾਂ ਦੇ ਬਿਆਨ ਦਿੱਤੇ ਗਏ ਸੀ, ਲੋਕ ਕਾਫੀ ਜਿਹੜਾ ਸੀ ਉਹਨਾਂ ਦੇ ਖਿਲਾਫ ਆਵਾਜ਼ ਚੁੱਕਦੇ ਵੀ ਨਜ਼ਰ ਆ ਰਹੇ ਸਨ।
ਜਿਹੜਾ ਪੰਜਾਬ ਆ ਨਾ, ਇਹ ਸ਼ੁਰੂ ਤੋਂ ਮੰਨਿਆ ਜਾਂਦਾ ਇੱਕ ਤੇ ਗੁਰੂਆਂ ਪੀਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਬਾਕੀ ਪੰਜਾਬ ਜਿਹੜਾ ਇਹ ਸਾਰੇ ਭਾਈਚਾਰਕ ਸਾਂਝ ਇੱਥੇ ਬਹੁਤ ਕਾਇਮ ਆ ਤੇ ਹਮੇਸ਼ਾ ਕਾਇਮ ਰਹਿਣੀ ਆ। ਜਿਹੜਾ ਲਾਲਜੀਤ ਨੇ ਕੁਝ ਕਮਿਊਨਿਟੀਆਂ, ਕੁਝ ਆਪਣਾ ਜਾਤਾਂ ਨੂੰ ਗਲਤ ਕਿਹਾ ਸੀ, ਉਹ ਬਹੁਤ ਮਾੜੀ ਗੱਲ ਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਆ। ਹੁਣ ਤੇ ਕੋਈ ਜਾਤ ਪਾਤ ਦਾ ਕੋਈ ਮਸਲਾ ਹੀ ਨਹੀਂ ਰਹਿ ਗਿਆ, ਸਾਰੇ ਇੱਕ। ਆਪਾਂ ਨੇ ਤੇ ਗੁਰੂ ਨਾਨਕ ਦੇਵ ਨੇ ਉਪਦੇਸ਼ ਦਿੱਤਾ ਚੌਂ ਵੈਰਾਂ ਕੋ ਸਾਂਝਾ, ਆਪਾਂ ਨੇ ਜਾਤ ਪਾਤ ਦਾ ਮਸਲਾ ਹੀ ਹੈ ਨਹੀਂਗਾ, ਪਰ ਉਹਨਾਂ ਵਿੱਚ ਅੱਜ ਵੀ ਇਹ ਗੱਲਾਂ ਹੈਗੀਆਂ ਆ।
ਬਿਲਕੁਲ।
ਇਹ ਤੋਂ ਪਤਾ ਲੱਗਦਾ ਆ ਵੀ ਉਮੀਦਵਾਰ ਦਾ ਕੀ ਆ, ਉਮੀਦਵਾਰ ਦੀ ਬੋਲਚਾਲ ਕੀ ਆ, ਉਮੀਦਵਾਰ ਦਾ ਕੰਮ ਕਰਨ ਦਾ ਤਰੀਕਾ ਕੀ ਆ। ਕੁਲਬੀਰ ਸਿੰਘ ਜੀਰਾ ਆ, ਉਹਨਾਂ ਦਾ ਵੇਖੋ ਪਹਿਲਾਂ ਫਾਦਰ ਸਾਹਿਬ ਆ, ਫਾਦਰ ਸਾਹਿਬ ਬੜੇ ਮਹਾਰਾਜ ਨੂੰ ਮੰਨਣ ਵਾਲੇ ਸੀ, ਬੇਦਾਗ ਸੀ। ਹੁਣ ਕੁਲਬੀਰ ਜੀਰਾ ਹੈ, ਨੌਜਵਾਨ ਮੁੰਡਾ ਆ, ਹਰ ਇੱਕ ਦੇ ਦੁੱਖ ਸੁੱਖ ਵਿੱਚ ਭਾਈਵਾਲ ਬਣਦਾ। ਬਾਕੀ ਸਾਡੇ ਜੇ ਆਪਣੇ ਹਲਕੇ ਦੀ ਗੱਲ ਕਰ ਲਈਏ, ਸਰਦਾਰ ਰਮਨਜੀਤ ਸਿੱਕੀ ਜੀ ਬਹੁਤ ਹੀ ਵਧੀਆ ਇਨਸਾਨ ਆ ਤੇ ਬੜਾ ਮਹਾਰਾਜ ਰੱਬ ਨੂੰ ਮੰਨਣ ਵਾਲੇ ਆ। ਜਨਵਰੀ ਮਹੀਨੇ ਵਿੱਚ ਚਾਹੇ ਕੋਈ ਇਲੈਕਸ਼ਨ ਹੋਵੇ, ਕੋਈ ਪ੍ਰੋਗਰਾਮ ਹੋਵੇ, ਉਹ ਜਨਵਰੀ ਮਹੀਨਾ ਦਰਬਾਰ ਸਾਹਿਬ ਲਾਉਂਦੇ ਆ। ਫਿਰ ਜਦੋਂ ਬੇਅਦਬੀਆਂ ਦਾ ਮੁੱਦਾ ਆਇਆ ਸੀ, ਅਕਾਲੀ ਦਲ ਵਾਲਿਆਂ ਕੁਝ ਨਹੀਂ ਕੀਤਾ। ਇੱਕ ਸਾਰੇ ਪੰਜਾਬ 'ਚ ਇੱਕ ਸਰਦਾਰ ਅਮਨਜੀਤ ਸਿੱਕੀ ਸੀ ਜਿਨ੍ਹਾਂ ਅਸਤੀਫਾ ਦਿੱਤਾ ਸੀ, ਰੋਸ ਵਜੋਂ ਇਕੱਲੇ ਇਹਨਾਂ ਅਸਤੀਫਾ ਦਿੱਤਾ ਸੀ।
ਹੂੰ ਹੂੰ
ਤੇ ਫਿਰ ਪੰਥਕ ਕੌਣ ਹੋ ਗਿਆ?
ਹੂੰ
ਸਿੱਕੀ ਸਾਹਿਬ ਹੋ ਗਏ, ਜਿਹੜੇ ਆਪਣਾ ਬੇਅਦਬੀ ਕਰਨ ਤੇ ਅਸਤੀਫਾ ਦਿੱਤਾ, ਐਮਐਲਏ ਦੀ ਕੁਰਸੀ ਨੂੰ ਲੱਤ ਮਾਰੀ, ਤੇ ਪੰਥਕ ਫਿਰ ਕੌਣ ਹੋ ਗਿਆ?
ਹੂੰ ਹੂੰ ਲੇਕਿਨ ਕਈ ਲੋਕ ਤਾਂ ਕਹਿੰਦੇ ਇਹ ਜਿਹੜਾ ਹੈਗਾ ਚੁਰਾਸੀ ਦੇ ਵਿੱਚ ਨਾਲ ਰਹੇ ਆ, ਹੁਣ ਅਸੀਂ ਵੱਡੇ ਪੰਥਕ ਆ।
ਪੰਥਕ ਤੇ ਸਿੱਕੀ ਸਾਹਿਬ ਹੀ ਹੋ ਗਏ ਨਾ।
ਕੀ ਲੱਗਦਾ ਕਿ ਇਹ ਮੁੱਦੇ ਇੱਥੇ ਹੈਵੀ ਹੋ ਸਕਦੇ ਨੇ, ਲੋਕਾਂ ਦੇ ਮੁੱਦੇ ਚੱਲਣਗੇ ਇਸ ਤੁਹਾਡੇ ਪੰਥਕ ਏਰੀਆ ਦੇ ਵਿੱਚ?
ਚੁਰਾਸੀ ਤੇ ਜੋ ਹੋਇਆ ਉਹ ਸਾਰਿਆਂ ਨੂੰ ਪਤਾ ਆ ਕਿੰਨੇ ਕੀਤਾ।
ਹਾਂ
ਉਹ ਚੁਰਾਸੀ ਸਾਨੂੰ ਵੀ ਨਹੀਂ ਭੁੱਲਦੀ, ਅਸੀਂ ਵੀ ਗੱਲ ਨੂੰ ਮਹਿਸੂਸ ਕਰਦੇ ਆ, ਪਰ ਉਹਦੇ ਵਿੱਚ ਕਰਾਇਆ ਕਿੰਨੇ?
ਹਾਂ ਸੰਤਾਲੀ। ਹੂੰ ਹੂੰ
ਬਾਦਲ ਹੋਣਾ ਦੀਆਂ ਚਿੱਠੀਆਂ ਗਈਆਂ, ਭਾਜਪਾ ਵਾਲਿਆਂ ਨੇ ਕਹਿ ਕਹਿ ਕਰਾਇਆ, ਉਹ ਚ ਸਾਰੇ ਹੀ ਦੋਸ਼ੀ ਆ।
ਹੂੰ ਹੂੰ
ਬਾਕੀ ਚੁਰਾਸੀ ਦਾ ਸਾਨੂੰ ਦੁੱਖ ਹੈਗਾ ਆ, ਸਾਰੀ ਜ਼ਿੰਦਗੀ ਰਹੂਗਾ।
ਹੂੰ ਅੰਮ੍ਰਿਤਪਾਲ ਦਾ ਕਿੰਨਾ ਕੁ ਇੰਪੈਕਟ ਨਜ਼ਰ ਆ ਰਿਹਾ ਇਸ ਹਲਕੇ ਦੇ ਵਿੱਚ ਹੁਣ ਤੁਹਾਨੂੰ?
ਅੰਮ੍ਰਿਤਪਾਲ ਠੀਕ ਆ ਉਮੀਦਵਾਰ, ਹਰ ਇੱਕ ਨੇ ਮਿਹਨਤ ਕਰਨੀ ਹੁੰਦੀ ਆ, ਉਹ ਵੀ ਮਿਹਨਤ ਕਰਨ ਦੇ, ਅਸੀਂ ਮਿਹਨਤ ਕਰਨੇ।
ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਲਗਾਤਾਰ ਹੀ ਪੰਜਾਬ ਦੇ ਵਿੱਚ ਵਿਚਰਦੇ ਹੋ ਵੀ ਕੀ ਕਹਿਣਾ ਚਾਹੋਗੇ? ਨੌਜਵਾਨ ਹੋ ਤੁਸੀਂ, ਕਿਸ ਤਰ੍ਹਾਂ ਦਾ ਉਮੀਦਵਾਰ ਤੁਸੀਂ ਸੋਚਦੇ ਹੋ ਕਿ ਤੁਹਾਡੇ ਹਲਕੇ 'ਚ ਹੋਣਾ ਚਾਹੀਦਾ ਹੈ?
ਸਾਡੇ ਹਲਕੇ ਜਿਹੜਾ ਲੋਕਾਂ ਦੀ ਗੱਲ ਸੁਣੇ ਜੀ, ਜਿਹੜੀ ਹੁਣ ਸਾਡੀ ਆਵਾਜ਼ ਆ ਪਾਰਲੀਮੈਂਟ ਤੱਕ ਪਹੁੰਚੇ, ਜਿਹੜੇ ਸਾਡੇ ਮੁੱਦੇ ਆ।
ਹਾਂ
ਹੁਣ ਕਿੰਨਾ ਕਈ ਮੁੱਦੇ ਹੁਣ ਸਾਡੇ ਫੇਰ ਕਿਸਾਨ ਉੱਥੇ ਬਾਰਡਰ ਤੇ ਬੈਠੇ ਆ, ਸਾਨੂੰ ਰੁਲਣਾ ਤੇ ਨਾ ਪਵੇ।
ਹਾਂਜੀ ਹਾਂ
ਸਾਡੇ ਜਿਹੜੀਆਂ ਚੀਜ਼ਾਂ ਆ, ਹੁਣ ਹਰ ਇੱਕ ਚੀਜ਼ ਦੀ ਗਰੰਟੀ ਆ।
ਹਾਂ
ਸਾਡੀ ਫਸਲ ਦਾ ਕੋਈ ਮੁੱਲ ਹੀ ਨਹੀਂ ਕੋਈ ਤੈਅ ਕਰ ਸਕਦਾ। ਹੁਣ ਕੱਲ ਨੂੰ ਮੰਨ ਲਓ ਆਪਣੇ ਨਾਲ ਦਾ ਗਵਾਂਢੀ ਸੂਬਾ ਯੂਪੀ ਆ, ਉੱਥੇ ਝੋਨਾ ਵੇਖ ਲਓ ਜਾ ਕੇ ਰੁੱਲ ਜਾਂਦਾ।
ਹਾਂ ਰਾਹੁਲ ਗਾਂਧੀ ਨੇ ਕਿਹਾ ਤਾਂ ਕਹਿੰਦਾ ਐਮਐਸਪੀ ਪਹਿਲਾਂ ਦਵਾਂਗਾ ਮੈਂ ਜਦੋਂ ਆਉਂਗਾ, ਲੱਗਦਾ ਵਿਸ਼ਵਾਸ ਹੈ ਉਹਨਾਂ ਦੀ ਗੱਲ ਦਾ?
ਦੇਣਗੇ ਜੀ, ਉਹ ਪੜ੍ਹਿਆ ਲਿਖਿਆ ਨੌਜਵਾਨ ਹੈ ਜੀ, ਉਹਨਾਂ ਨੂੰ ਪਤਾ ਆ ਜੋ ਸਿਆਸਤ ਹੈ ਜਾਂ ਕਿੱਥੋਂ ਲੰਡਨ ਤੋਂ ਪੜ੍ਹ ਕੇ ਆਏ ਆ, ਤੇ ਆਪਾਂ ਸੋਚ ਸਕਦੇ ਆ।
ਹੂੰ ਹੂੰ
ਜੇ ਆਪਾਂ ਅਨਪੜ੍ਹ ਨੂੰ ਜਾਂ ਚਾਹ ਵੇਚਣ ਵਾਲੇ ਨੂੰ ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣਾਇਆ ਵਾ, ਉਹਨੇ ਕੁਝ ਨਹੀਂ ਕੀਤਾ, ਤੇ ਜਿਹੜਾ ਪੜ੍ਹਿਆ ਲਿਖਿਆ ਕਰੀ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ।
ਹੂੰ ਪੰਜਾਬ ਦੇ ਦੋ ਸਾਲਾਂ ਦੇ ਵਿੱਚ ਤੁਹਾਨੂੰ ਕੋਈ ਨੌਕਰੀ ਮਿਲੀ? ਤੁਸੀਂ ਵੀ ਨੌਜਵਾਨ ਹੋ, ਕਹਿੰਦੇ ਕਿ ਵਧੀਆ ਨੌਕਰੀਆਂ ਦਿੱਤੀਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ।
ਇਹ ਜੀ ਜਿਨ੍ਹਾਂ ਨਾਲ ਫੋਟੋਆਂ ਇਹਨਾਂ ਨੇ ਖਿਚਾਈਆਂ ਵਾ ਤੇ ਉਹ ਵੀ ਘਰੇ ਬੈਠੇ ਆ, ਸਾਨੂੰ ਤੇ ਐਡ ਨੇ ਤੇ ਫੋਟੋ ਵੀ ਨਹੀਂ ਖਿੱਚੀ ਹਲੇ ਪੱਤਰ ਦੇ ਕੇ ਕੋਈ।
ਹੂੰ
ਜਿਨ੍ਹਾਂ ਨੂੰ ਪੱਤਰ ਦੇ ਕੇ ਫੋਟੋਆਂ ਖਿਚਾਈਆਂ, ਇਹ ਤੇ ਗਰੀਬ ਉਹ ਘਰੇ ਬੈਠੇ ਆ, ਤੇ ਸਾਨੂੰ ਨੌਕਰੀਆਂ ਕਿੱਥੋਂ ਮਿਲਣੀਆਂ ਨੇ?
ਹਾਂ ਲੇਕਿਨ ਇੱਕ ਹੋਰ ਗੱਲ ਬੜੀ ਸੁਣਨ ਨੂੰ ਮਿਲਦੀ, ਕਹਿੰਦੇ ਕਿ ਨੌਜਵਾਨ ਜਿਹੜੇ ਨਾ ਉਹ ਅੰਮ੍ਰਿਤਪਾਲ ਦੇ ਪਿੱਛੇ ਬਹੁਤ ਨੇ। ਤੁਸੀਂ ਇੱਕ ਯੂਥ ਹੋ, ਕੀ ਆਵਾਜ਼ ਹੈ ਤੁਹਾਡੇ ਮਨ ਦੀ? amritpal singh ਚਾਹੀਦਾ ਵਾ ਤੁਹਾਨੂੰ ਖਡੂਰ ਸਾਹਿਬ ਹਲਕੇ ਦੇ ਵਿੱਚ ਕਿ ਵੈਸੇ ਹੀ ਵੀ ਹਵਾ ਬਣੀ ਹੋਈ ਇਸ ਤਰ੍ਹਾਂ ਦੀ?
ਦੇਖੋ ਜੀ, ਇਹ ਹਵਾ ਬਣਦੀ ਆ ਜਦੋਂ ਹਰ ਇੱਕ ਮੁੱਦਾ ਜਦੋਂ ਸ਼ੁਰੂ ਹੁੰਦਾ ਆ ਜਾਂ ਕੋਈ ਵੀ ਉੱਠਦਾ, ਉਹ ਆਪਣੀ ਹਵਾ ਲੈ ਕੇ ਉੱਠਦਾ ਆ।
ਹੂੰ
ਪਰ ਅੱਜ ਮੇਰੇ ਹਿਸਾਬ ਨਾਲ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਜਿਹੜਾ ਸਾਡੀ ਆਵਾਜ਼ ਆ ਉਹ ਕੌਣ ਪਹੁੰਚਾ ਸਕਦਾ।
ਹੂੰ
ਜੇ ਆਪਾਂ ਵੇਖਿਆ ਜਾਵੇ, ਚਲੋ ਆਪਾਂ amritpal singh ਨੂੰ ਮਾੜਾ ਨਹੀਂ ਕਹਿੰਦੇ, ਕੋਈ ਮਾੜਾ ਕੰਮ ਨਹੀਂ ਕੀਤਾ, ਠੀਕ ਹੈ ਜੀ, ਪਰ ਜੇ ਆਪਾਂ ਵੇਖਿਆ ਜਾਵੇ ਤੇ ਇੱਕ ਸੀਟ ਦੇ ਨਾਲ ਉੱਥੇ ਆਪਾਂ ਕੀ ਕਰਾਂਗੇ?
ਜੀ ਬਿਲਕੁਲ।
ਇੱਕ ਸੀਟ ਆ, ਸਰਕਾਰ ਉੱਥੇ ਜਿਹੜੀ ਮੌਜੂਦ ਆ, ਉਹਦੇ ਆਪਾਂ ਨੂੰ ਕੋਈ ਫੰਡ ਲਿਆ ਕੇ ਦਊਗੀ, ਆਪਣੇ ਪਿੰਡਾਂ ਦਾ ਵਿਕਾਸ ਹੋਊਗਾ, ਆਪਾਂ ਨੂੰ ਮਿਲੂਗਾ ਕੋਈ ਪੈਸਾ ਮਿਲੂਗਾ, ਆਪਾਂ ਕਿਸੇ ਦਾ ਵੀਰ ਭਰਾ ਦਾ ਕਿਸੇ ਨੂੰ ਲੋੜ ਆ ਉੱਥੇ ਵਰਤ ਸਕਦੇ ਆ।
ਹਾਂ ਹਾਂ ਹਾਂ।
ਤੇ ਜਦੋਂ ਆਪਣੀ ਸੀਟ ਹੀ ਇੱਕ ਆ ਆਪਣੀ, ਉੱਥੇ ਕੋਈ ਗੱਲ ਹੀ ਨਾ ਸੁਣੂਗਾ। ਹੁਣ ਜੇ ਆਪਾਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ ਆ ਤੇ ਮਾਨ ਸਾਹਿਬ ਨੂੰ ਕਿੰਨੀਆਂ ਲੋਕਾਂ ਨੇ ਸਨਮਾਨ ਦਿੱਤਾ।
ਬਿਲਕੁਲ।
ਪੰਥਕ ਲੀਡਰ ਆ ਤੇ ਉਹ ਵੇਰ ਕੇ ਉੱਥੇ ਜਾ ਕੇ ਵੀ ਨਹੀਂ ਮੈਂ ਕਿਰਪਾਨ ਲੈ ਕੇ ਅੰਦਰ ਜਾਣਾ।
ਹਾਂ ਹਾਂ
ਹੋ ਸਕਦਾ ਇਹ ਵੀ ਸਾਡਾ ਵੱਡਾ ਵੀਰ ਆ, ਸਾਡੇ ਨਾਲੋਂ ਵੱਡੇ ਆ, ਜੇ ਵੀ ਵੇਰ ਗਏ ਤੇ ਫਿਰ ਖਡੂਰ ਸਾਹਿਬ ਹਲਕਾ ਤੇ ਗਿਆ ਜੀ।
ਹਾਂ ਕਹਿਣ ਦਾ ਮਤਲਬ ਕਿ ਗਰਮ ਖੂਨ ਹੈ, ਫੇਰ ਸਕਦਾ
ਹੋ ਸਕਦਾ ਉਹਨਾਂ ਦੇ ਬਿਆਨ ਆ ਜੀ ਵੀ ਮੈਂ ਇਸ ਸੰਵਿਧਾਨ ਨੂੰ ਆਪਣਾ ਸੰਵਿਧਾਨ ਹੀ ਨਹੀਂ ਮੰਨਦਾ, ਤੇ ਜੇ ਉੱਥੇ ਜਾ ਕੇ ਸਹੁੰ ਹੀ ਨਾ ਖਾਣਗੇ ਤੇ ਫਿਰ ਖਡੂਰ ਸਾਹਿਬ ਕਿੱਥੇ ਜਾਊਗਾ?
ਮੰਨਦਾ। ਬਿਲਕੁਲ ਬਿਲਕੁਲ। ਖਡੂਰ ਸਾਹਿਬ ਦੇ ਲੋਕ ਜਿਹੜੇ ਨੇ, ਖਾਸ ਤੌਰ ਤੇ ਨੌਜਵਾਨ ਜਿਹੜੇ ਨੇ, ਉਹ ਵੀ ਜਿਹੜੇ ਨੇ ਇਸ ਚੀਜ਼ ਨੂੰ ਲੈ ਕੇ ਜ਼ਰੂਰ ਕਰ ਰਹੇ ਨੇ। ਕਿਸਾਨ ਆਗੂ ਸਾਡੇ ਨਾਲ, ਫਿਰ ਕੀ ਕਹਿਣਾ ਚਾਹੋਗੇ? ਬੀਜੇਪੀ ਦਾ ਤੁਸੀਂ ਵਿਰੋਧ ਕਰ ਰਹੇ ਹੋ ਲਗਾਤਾਰ ਹੀ, ਕਿਉਂਕਿ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਕੁਝ ਤੁਹਾਡੇ ਤੇ ਕੀਤਾ ਗਿਆ ਹਰਿਆਣੇ ਤੇ, ਜਿੱਦਾਂ ਅਥਰੂ ਗੈਸ ਤੇ ਗੋਲੇ ਸੁੱਟੇ ਗਏ, ਗੋਲੀਆਂ ਚਲਾਈਆਂ ਗਈਆਂ, ਉਹ ਤੁਸੀਂ ਨਹੀਂ ਭੁੱਲ ਸਕਦੇ। ਲੇਕਿਨ ਲੱਗਦਾ ਕਿ ਪੰਥਕ ਹਲਕੇ ਦੇ ਵਿੱਚ ਵੀ ਇਹ ਮੁੱਦੇ ਹੈਗੇ ਨੇ ਤੁਹਾਡੇ?
ਇਹ ਜੋ ਭਾਜਪਾ ਸਰਕਾਰ ਹੈ, ਇਹ ਕਿਸਾਨ ਵਿਰੋਧੀ ਤੇ ਹੈ ਹੀ ਆ।
ਹੂੰ
ਇਹਨਾਂ ਨੇ ਕਿਸਾਨਾਂ ਨੂੰ ਆਪਣੇ ਦੇਸ਼ ਦੇ ਵਿੱਚ ਹੀ ਬਗਾਨੇ ਦੇਸ਼ ਵਾਲਾ ਵਿਵਹਾਰ ਕੀਤਾ ਕਿਸਾਨਾਂ ਨਾਲ, ਇੰਨੀਆਂ ਸੜਕਾਂ ਰੋਕੀਆਂ, ਕਿੱਲ ਲਾਏ।
ਹੂੰ
ਇਹ ਇਹ ਜਿਹੜੀ ਸਰਕਾਰ ਆ, ਇਹਦਾ ਤੇ ਕਿਸਾਨ ਯੂਨੀਅਨ ਵੱਲੋਂ ਡਟ ਕੇ ਵਿਰੋਧ ਇਹ ਭਾਜਪਾ ਦੇ ਖਿਲਾਫ ਆ।
ਹੂੰ
ਇਹੀ ਵਜ੍ਹਾ ਕਿ ਕਾਂਗਰਸ ਨੂੰ ਵੋਟ ਪਾਉਣ ਵਾਸਤੇ ਸਾਡੀ ਭਾ- ਕਿਸਾਨ ਯੂਨੀਅਨ ਆ ਜਿਹੜੀਆਂ ਵਾ, ਕਾਂਗਰਸ ਨੂੰ ਵੋਟ ਪਾਉਣ ਵਾਸਤੇ ਤਿਆਰ ਹੋਈਆਂ।
ਕਹਿੰਦੇ ਰਾਹੁਲ ਗਾਂਧੀ ਨੇ ਅਨਾਉਂਸ ਕਰਤਾ ਕਿ ਜੇਕਰ ਮੈਂ ਸਾਡੀ ਉੱਥੇ ਵਜ਼ਾਰਤ ਆਉਂਦੀ ਹੈ ਤਾਂ ਮੈਂ ਐਮਐਸਪੀ, ਸਭ ਤੋਂ ਪਹਿਲਾਂ ਐਮਐਸਪੀ ਤੇ ਗਰੰਟੀ ਜਿਹੜੀ ਉਹ ਪੂਰੀ ਕੀਤੀ ਜਾਏਗੀ। ਲੱਗਦਾ ਵਾ ਕਿ ਜਿਹੜੇ ਹੈ ਤੁਹਾਡੀ ਗਰੰਟੀ ਆ ਉਹ ਪੂਰੀ ਹੋ ਜਾਏਗੀ, ਰਾਹੁਲ ਗਾਂਧੀ ਪੂਰੀ ਕਰਨਗੇ?
ਸਾਨੂੰ ਪੂਰੀ ਆਸ ਆ ਕਿ ਰਾਹੁਲ ਗਾਂਧੀ ਜਿਹੜੇ ਆ, ਉਹ ਇੱਕ ਸੁਲਝੇ ਹੋਏ ਅਹ, ਹੈਗੇ ਇਨਸਾਨ, ਪੜ੍ਹੇ ਲਿਖੇ ਇਨਸਾਨ ਆ, ਉਹ ਇਸ ਚੀਜ਼ ਨੂੰ ਪੂਰੀ ਕਰਨਗੇ।
ਹੂੰ
ਪਿੱਛੇ ਵੀ ਜਦੋਂ ਕਾਂਗਰਸ ਦੀਆਂ ਸਰਕਾਰਾਂ ਆਈਆਂ, ਜਿੰਨ- ਜਿੰਨਾ ਸਮਾਂ ਕਾਂਗਰਸ ਸਰਕਾਰ ਰਹੀ ਆ, ਕਿਸੇ ਤਰ੍ਹਾਂ ਦੀ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਈ।
ਹੂੰ ਹੂੰ
ਕੋਈ ਵੀ ਸੀਜ਼ਨ ਹੋਵੇ, ਸਾਉਣੀ ਦਾ ਸੀਜ਼ਨ ਹੋਵੇ, ਹਾੜੀ ਦਾ ਸੀਜ਼ਨ ਹੋਵੇ, ਲਿਫਟਿੰਗ ਹੁੰਦੀ ਆ, ਮ- ਅਹ ਹਮੇਸ਼ਾ ਪ- ਜਿਹੜੀ ਆ ਪੈਸਿਆਂ ਦੀ ਜਿਹੜੀ ਸਾਰਾ ਕੁਝ ਜਿਹੜਾ ਟਾਈਮ ਸਿਰ ਹੁੰਦਾ ਵਾ।
ਹੂੰ ਕਣਕ ਹੀ ਨਹੀਂ ਚੁੱਕੀ ਗਈ। ਲੇਕਿਨ ਹੁਣ ਮੌਜੂਦਾ ਸਰਕਾਰ ਕਹਿੰਦੀ ਕਿ ਅਸੀਂ ਬਹੁਤ ਲੋਕਾਂ ਨੂੰ ਕੰਮ ਦਿੱਤੇ ਨੇ, ਲੋਕਾਂ ਦੀਆਂ ਜਿਹੜੀ ਫਸਲ ਜਿਹੜੀ ਉਹ ਬਾਅਦ ਚ ਮੰਡੀ 'ਚ ਪਹੁੰਚਦੀ, ਪਹਿਲਾਂ ਚੁੱਕੀ ਜਾਂਦੀ ਹੈ। ਕਿਸ ਤਰ੍ਹਾਂ ਦੇ ਰੁਝਾਨ ਨੇ ਹੁਣ ਇਸ ਟਾਈਮ?
ਇਹ ਤਾਂ ਸਿਰਫ ਇੱਕ ਕਹਿਣ ਦੀਆਂ ਗੱਲਾਂ ਹੀ ਆ।
ਹੂੰ
ਇਹ ਇਹਦੇ ਵਿੱਚ ਜਿਹੜਾ ਵਾ, ਜਿਸ ਤਰ੍ਹਾਂ ਉਹ ਕਹਿੰਦੇ ਜੀ ਟਾ- ਟਰਾਲੀ ਦਾ ਡਾਲਾ ਖੋਲੋ ਤੇ ਪੇਮੈਂਟ ਤੁਹਾਡੇ ਖਾਤੇ 'ਚ ਆਊਗੀ, ਇਹ ਸਭ ਕਹਿਣ ਦੀਆਂ ਗੱਲਾਂ ਹੀ ਆ।
ਹੂੰ ਹੂੰ
ਜਿਵੇਂ ਉਹ ਕਹਿੰਦੇ ਸੀ ਬਿਨਾਂ ਗਰਦੌਰੀ ਤੋਂ ਅਸੀਂ ਮੁਆਵਜ਼ਾ ਦਿਆਂਗੇ, ਕਿਸੇ ਨੂੰ ਮਿਲਿਆ ਮੁਆਵਜ਼ਾ?
ਹਾਂ ਹੂੰ ਹਾਂ
ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ। ਜਿਨ੍ਹਾਂ ਨੇ ਜਿਨ੍ਹਾਂ ਦੇ ਨੁਕਸਾਨ ਹੋਏ ਸੀ, ਉਹਨਾਂ ਦੀ ਗਰਦੌਰੀ ਕਰਨ ਦੇ ਬਾਵਜੂਦ ਵੀ ਕੋਈ ਨੁਕਸ- ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ।
ਲੇਕਿਨ ਪੱਖੋਕੇ ਸਾਹਿਬ, ਇੱਕ ਹੋਰ ਚੀਜ਼ ਸੁਣਨ ਨੂੰ ਮਿਲਦੀ ਵੀ ਤੁਹਾਡੇ ਹਲਕੇ ਦੇ ਵਿੱਚ ਕਿ ਹਿੰਦੂ ਵੋਟਰ ਬੜਾ ਕਹਿੰਦੇ ਡਰਿਆ ਹੋਇਆ, ਸਹਿਮਿਆ ਹੋਇਆ, ਕਿੰਨਾ ਕੁ ਸੱਚਾਈ ਹੈ?
ਵੇਖੋ, ਹਿੰਦੂ ਸਾਡੇ ਭਰਾ ਆ, ਕਿਉਂਕਿ ਪਹਿਲਾਂ ਬੜਾ ਸੰਤਾਪ ਹੰਢਾਇਆ ਸਾਰੇ ਪੰਜਾਬ ਨੇ।
ਹਾਂ ਜੀ।
ਜੇ ਅੱਜ ਕੋਈ ਹਥਿਆਰ ਲੈ ਕੇ, ਗੰਨਾਂ ਲੈ ਕੇ ਪ੍ਰਚਾਰ ਕਰਦਾ, ਆਟੋਮੈਟਿਕਲੀ ਹਰ ਇੱਕ ਨੇ ਡਰਨਾ ਹੀ ਡਰਨਾ।
ਦਸ। ਹੂੰ
ਸਾਹਮਣੇ ਸਾਹਮਣੇ ਪਿੰਡਾਂ 'ਚ ਲੋਕ ਸਹਿਮੇ ਆ।
ਹੂੰ
ਪੰਜ ਆਡੇ ਤੋਂ ਪਹਿਲਾਂ ਸਾਡੇ ਦੱਸਦੇ ਆ, ਜਦੋਂ ਖਾੜਕੂਵਾਦ ਹੀ ਪੰਜ ਵਜੇ ਲੋਕ ਆਪਣੇ ਬੂਹੇ ਬੰਦ ਕਰ ਲੈਂਦੇ ਸੀ ਤੇ ਲੋਕੀ ਤੇ ਅਰਦਾਸਾਂ ਕਰਨ ਦੇ ਵੀ ਉਹੋ ਜਿਹਾ ਮਾਹੌਲ ਆਵੇ ਨਾ।
ਹੂੰ ਹੂੰ
ਤੇ ਜੇ ਅੱਜ ਕੋਈ ਦਸ ਬੰਦੇ, ਵੀਹ ਬੰਦੇ ਰਫਲਾਂ ਲੈ ਕੇ ਫਿਰਨ ਤੇ ਹਿੰਦੂਆਂ ਨੇ ਤਾਂ ਫਿਰ ਡਰਨਾ ਹੀ ਡਰਨਾ।
ਲੇਕਿਨ ਤੁਹਾਡੇ ਪਰਿਵਾਰ ਦਾ ਬੜਾ ਵੱਡਾ ਸਹਿਯੋਗ ਰਿਹਾ ਹਮੇਸ਼ਾ ਹੀ ਖਡੂਰ ਸਾਹਿਬ ਹਲਕੇ ਦੇ ਵਿੱਚ। ਇਸ ਵਾਰ ਲੱਗਦਾ ਹੈ ਕਿ ਲੋਕ ਜਿਹੜੇ ਨੇ ਉਹ ਤੁਹਾਡਾ ਪਰਿਵਾਰ ਜਿਹੜਾ ਉਹ ਜੋ ਰਮਨਜੀਤ ਸਿੰਘ ਸਿੱਕੀ ਆ ਜਾਂ ਕੁਲਬੀਰ ਸਿੰਘ ਜੀਰਾ ਦੇ ਹੱਕ ਦੇ ਵਿੱਚ ਭੁਗਤਦੇ ਹੋਏ ਨਜ਼ਰ ਆਉਣਗੇ।
ਹਾਂਜੀ ਬਾਬੂ ਜੀ, ਮੈਂ ਉਸ ਦਿਨ ਸ਼ਾਮਲ ਹੋਇਆ ਤੇ ਪੂਰਾ ਆਪਾਂ ਅੱਜ ਤੁਸੀਂ ਵੇਖਿਆ ਨਾ, ਪਿੰਡੋਂ ਬਹੁਤ ਤਗੜਾ ਕਾਫਲਾ ਲੈ ਕੇ ਆਏ ਪੱਖੋ ਗਿਆ ਤੋਂ, ਤੇ ਪੂਰਾ ਆਪਣਾ ਸਿੱਕੀ ਸਾਹਿਬ ਦੀ ਰਹਿਨਮਾਈ ਹੇਠ ਕੁਲਬੀਰ ਸਿੰਘ ਜੀਰਾ ਜੀ ਨੂੰ ਪੂਰੇ ਬਹੁਮਤ ਨਾਲ ਪੂਰੀਆਂ ਵੋਟਾਂ ਵੋਟਾਂ ਪਾ ਕੇ ਜਿਤਾਵਾਂਗੇ।
ਹਾਂਜੀ। ਹੂੰ ਹੂੰ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ, ਕੁਝ ਕਿਹਾ ਕੁਲਬੀਰ ਸਿੰਘ ਜੀ?
ਵੀਰ ਜੀ, ਇੱਕ ਗੱਲ ਕਰ ਦਿੰਦੇ, ਇਹ ਸਰਕਾਰ ਬਣ ਕੇ ਰਹਿ ਗਈ ਹੁਣ ਚੁਟਕਲੇ ਵਾਲੀ।
ਹਾਂ
ਮੁੱਖ ਮੰਤਰੀ ਦੇ ਵਿੱਚ ਕੋਈ ਗੱਲ ਹੈ ਮੁੱਖ ਮੰਤਰੀ ਵਾਲੀ? ਹੁਣ ਪਰਸੋਂ ਚੌਥ ਮੈਂ ਇੰਟਰਵਿਊ ਵੇਖਣ ਡਿਆ ਤੇ ਗਾਣੇ ਗਾਈ ਜਾਂਦੇ ਕਿ ਉਹ ਕਿੱਕਲੀ ਕਲੀਰ ਦੀ ਨਵੀਂ ਹੁਣ ਫੇਰ ਬਾਦਲ ਸਾਹਿਬ ਤੇ ਬਣਾਤੀ ਆ।
ਹਾਂ ਹਾਂ
ਚਲੋ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਇੱਕ ਤੁਸੀਂ ਸੂਬੇ ਦੇ ਪ੍ਰਮੁੱਖ ਜੇ ਤੇ ਤੁਸੀਂ ਇਹ ਗੱਲਾਂ ਕਰਦੇ।
ਹਾਂ ਹਾਂ
ਚਲੋ ਪਹਿਲਾਂ ਤੁਸੀਂ ਐਮਪੀ ਰਹੇ ਜੇ, ਉੱਥੇ ਵੀ ਤੁਸੀਂ ਚੁਟਕਲਿਆਂ ਨਾਲ ਸਾਰ ਲਿਆ।
ਹੂੰ ਹਾਂ
ਹੁਣ ਜੇ ਇਹਨਾਂ ਨੇ ਉਦੋਂ ਆਖਿਆ ਜੀ, ਗੱਲ ਬੜੀ ਚੱਲੀ ਵੀ ਮੈਂ ਐਸਟੀਮੇਟ ਬਣਵਾਇਆ ਡੀਸੀ ਸਾਹਿਬ ਕੋਲੋਂ, ਉਹਨਾਂ ਬਣਾਇਆ ਜੀ ਇੱਕ ਕਰੋੜ ਛੇ ਲੱਖ ਦਾ।
ਹਾਂ ਹਾਂ
ਉਹ ਪੁਲ ਮੈਂ ਬਣਾਇਆ ਛੇ ਲੱਖ ਰੁਪਈਏ 'ਚ।
ਹਾਂ
ਉਹ ਪੁਲ ਦੇ ਵਿੱਚ ਦੇਖੋ ਪੂਰਾ ਹੈ ਜੀ, ਉਹ ਪੁਲ ਕਿੱਥੇ ਆ
ਹਾਂ
ਜਿਹੜੀ ਗਰਾਊਂਡ ਤੇ ਆ? ਹੁਣ ਜੇ ਐਮਐਸਪੀ ਦੀ ਗੱਲ ਕਰਦੇ ਆ, ਹੁਣ ਉਹੀ ਅਨਮੋਲ ਗਗਨਮਾਨ ਹੈ ਜਿਹੜੀ ਆਂਦੀ ਚੁਟਕੀਆਂ 'ਚ ਦਵਾਂਗੇ, ਕਿੱਥੇ ਗਈਆਂ ਜੀ ਉਹ ਚੁਟਕੀਆਂ?
ਹਾਂ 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 ਉਹ ਕਹਿੰਦੀ ਭਾਵਕ ਹੋ ਕੇ ਬੋਲਤਾ ਮੈਂ।
ਅੱਛਾ ਇਹ
ਉਹ ਤੇ ਇਦਾਂ ਹੀ ਫਿਰ ਜਿਹੜੇ ਦੂਜੇ ਉਹ ਵੀ ਭਾਵੁਕ ਹੋਏ ਸੀ, ਉਹਨਾਂ ਦੀ ਭਾਵਨਾ ਤੁਸੀਂ ਸਮਝੀ ਨਹੀਂ।
ਹਾਂ ਹਾਂ ਹਾਂ
ਹੁਣ ਦੇਣ ਅਸਤੀਫਾ, ਅਸੀਂ ਨਾ ਦੇਵਾਂਗੇ ਤੇ ਅਸੀਂ ਐ ਕਰਾਂਗੇ, ਦੇਣ ਅਸਤੀਫਾ। ਹੁਣ ਇਹ ਦਿੰਦੇ ਕਿਉਂ ਨਹੀਂ ਆ?
ਜੀ ਜੀ ਬਿਲਕੁਲ।
ਬਾਅਦ ਜਦੋਂ ਜਦੋਂ ਘਰ ਨੂੰ ਆਉਂਦੀ ਹੈ ਸਾਰਿਆਂ ਨੂੰ ਚੰਗੀ ਲੱਗਦੀ ਆ।
ਹਾਂ
ਉਹ ਗਰਾਊਂਡ ਲੈਵਲ ਤੇ ਕੰਮ ਕੀਤੇ ਬਿਨਾਂ ਜਦੋਂ ਅਸੀਂ ਬੋਲ ਦਿੰਨੇ ਆ ਨਾ, ਉਹ ਬਾਈ ਪੂਰਾ ਕਰਨਾ ਬਹੁਤ ਔਖਾ।
ਜੀ ਪੱਖੂ ਸਾਹਿਬ, ਕੀ ਹੈ?
ਅੱਛਾ ਐਮਐਸਪੀ ਦੀ ਜਿਹੜੀ ਆ, ਤੁਹਾਨੂੰ ਮੈਂ ਦੱਸਿਆ ਇਹ ਨਵੇਂ ਇਹਦਾ ਮੈਂ ਆਪਣਾ ਗਗਨ ਦੀ ਉਹ ਕੀ ਇਹਦਾ ਅਨਮੋਲ ਅਨਮੋਲ ਗਗਨ ਨੇ ਦਿੱਤਾ ਇਹ ਬਿਆਨ।
ਅਨਮੋਲ ਗਗਨ।
ਪੰਜਾਬ ਸਰਕਾਰ ਕੋਲ ਤੇ ਆਪਣਾ ਬਾਰਦਾਨਾ ਦੇਣ ਜੋਗੇ ਪੈਸੇ ਹੈ ਨਹੀਂ ਗੇ ਤੇ ਐਮਐਸਪੀ ਕਿੱਥੋਂ ਦੇ ਦੂਗੀ?
ਬਿਲਕੁਲ ਬਿਲਕੁਲ।
ਇਹ ਤੇ ਸੈਂਟਰ ਦਾ ਕੰਮ ਹੈ, ਸੈਂਟਰ ਦੇ ਸਕਦਾ।
ਹਾਂ ਹਾਂ
ਪੰਜਾਬ ਗੌਰਮੈਂਟ ਕੋਲ ਤੇ ਇਹਨਾਂ ਬਜਟ ਹੀ ਹੈ ਨਹੀਂਗਾ।
ਤੁਸੀਂ ਪ੍ਰਪੋਜ਼ਲ ਭੇਜ ਸਕਦੇ ਹੋ ਇਹਨੂੰ।
ਭੇਜ ਸਕਦੇ ਆ ਪਰ ਇਹ ਆਪਣਾ ਇਹ ਕਰ ਹੀ ਨਹੀਂ ਸਕਦੇ।
ਹਾਂ ਹਾਂ
ਵੀਰ ਜੀ, ਇਹ ਜਿਹੜਾ ਉੱਥੇ ਅੱਠ ਹਜ਼ਾਰ ਕਰੋੜ ਪਿਆ, ਉਹ ਕਿਉਂ ਨਹੀਂ ਲਿਆਉਂਦੇ?
ਇਹਨਾਂ ਕੋਲ ਤੇ ਇਹ ਤੇ ਲਿਮਟਾਂ ਲੈ ਲੈ ਕੇ ਤੇ ਉਹਨਾਂ ਕੋਲ ਸਾਰਨ ਡਏ ਆ, ਕਰਜ਼ਾ ਲੈ ਲੈ ਕਰਨ ਐਮਐਸਪੀ ਕਿੱਥੋਂ ਦੇ ਦੇਣਗੇ?
ਹਾਂ ਬਿਲਕੁਲ ਬਿਲਕੁਲ, ਤੁਸੀਂ ਬਿਲਕੁਲ ਠੀਕ ਹੈ,
ਜਿਹੜੇ ਫੰਡ ਪਏ ਆ ਉਹ ਤੇ ਲਿਆਉਂਦੇ ਨਹੀਂ ਆ, ਤੇ ਨਵਾਂ ਇਹਨਾਂ ਨੇ ਕਿੱਥੋਂ ਪ੍ਰਪੋਜ਼ਲ ਦੇਣਾ? ਤੁਸੀਂ ਮੈਨੂੰ ਇਹ ਗੱਲ ਦੱਸੋ।
ਬਿਲਕੁਲ ਸਹੀ ਗੱਲ ਹੈ।
ਜਿਹੜਾ ਪਿਆ ਫੰਡ ਆ ਲੋਕਾਂ ਨੂੰ ਲਿਆ ਕੇ ਉਹ ਤੁਸੀਂ ਦੇਣ ਨਹੀਂ ਡਏ, ਤੇ ਨਵਾਂ ਪ੍ਰਪੋਜ਼ਲ ਇਹ ਪਾ ਦੇਣਗੇ।
ਹਾਂ ਹੂੰ ਇਹ ਤਾਂ ਕਹਿੰਦੇ ਕਿ ਗੋਰੇ ਵੀ ਆਉਣਗੇ ਇੱਥੇ ਕੰਮ ਕਰਨ ਵਾਸਤੇ।
ਗੋਰੇ ਕਿੱਥੇ ਆਉਣੇ ਆ ਜੀ? ਗੋਰੇ ਵੇਖਣ ਆਇਆ ਕਰਨਗੇ ਵੀਡੀਓ ਬਣਾ ਕੇ, ਫਿਰ ਉਹ ਦਿਖਾਉਣਗੇ ਵੀ ਇਹ ਵੇਖੋ ਜੀ ਕਿੱਥੇ ਸੀਗੇ ਤੇ ਕਿੱਥੇ ਆ ਗਏ ਆ।
ਕਿੰਨਾ ਕੁ ਕਿੱਥੇ ਕਿੱਥੇ ਆ ਗਏ ਆ। ਬਿਲਕੁਲ।
ਹਾਂ, ਜਿਹੜਾ ਵੀ ਆਇਆ ਇਹਨਾਂ ਲੁੱਟਿਆ ਆ, ਲੋਕਾਂ ਨੇ ਇਹਨਾਂ ਨੂੰ ਚਾਹਿਆ ਸੀ।
ਹਾਂ
ਪਹਿਲੀਆਂ ਸਰਕਾਰਾਂ ਜੀ ਅਕਾਲੀ ਦਲ ਵੀ ਰਹੀ, ਕਾਂਗਰਸ ਵੀ ਰਹੀ, ਇਹਨਾਂ ਦੇ ਉੱਤੇ ਇਹਨਾਂ ਨੇ ਟੈਗ ਲਾਤਾ ਵੀ ਇਹ ਲੋਟੂ ਆ ਜੀ, ਇਹ ਐਦਾਂ ਕਰਦੇ ਉਦਾਂ ਕਰਦੇ ਆ।
ਹਾਂ ਹਾਂ ਹਾਂ
ਠੀਕ ਆ, ਇਹ ਕੀ ਕਰਦੇ ਆ?
ਹਾਂ
ਕੋਈ ਤਿੰਨ ਸਾਲ ਸਰਕਾਰ ਲੰਘੀ, ਕੋਈ ਕੰਮ ਹੀ ਵਿਖਾ ਦੇਣ ਕੋਈ ਕੀਤਾ। ਜੇ ਇਹਨਾਂ ਨੇ ਮਹੱਲਾ ਕਲੀਨਿਕ,
ਉਹ ਕਹਿੰਦੇ ਉਹ ਕਹਿੰਦੇ ਬੱਤੀ ਦੇ ਬਿੱਲ ਮੁਫਤ ਆਫ ਆਫ ਕਰਤੇ ਬੜੇ ਲੋਕਾਂ ਨੂੰ ਜੀ।
ਵੀਰ ਜੀ ਸਭ ਤੋਂ ਵੱਡੀ ਗਲਤੀ, ਬਾਦਲ ਸਾਹਿਬ ਆਏ, ਉਹਨਾਂ ਨੇ ਗਰੀਬਾਂ ਨੂੰ ਕਣਕ ਦੇਣੀ ਸ਼ੁਰੂ ਕਰਤੀ, ਉਹਨਾਂ ਨੂੰ ਰੋਜ਼ਗਾਰ ਦਿਓ।
ਹਾਂ ਹਾਂ ਇਹ ਆਪ ਵੀ ਰੋਜ਼ਗਾਰ ਦੀ ਗੱਲ ਕਰਦੇ, ਕਹਿੰਦੇ ਰੋਜ਼ਗਾਰ ਦਾ ਮੁਫਤ ਮੁਫਤ ਛੱਡ ਦਿਓ।
ਤੁਸੀਂ ਮੇਰੀ ਬੇਨਤੀ ਸੁਣੋ ਵੀਰ ਜੀ, ਗੱਲ ਪੂਰੀ ਹੁੰਦੀ। ਹੁਣ ਜੇ ਆਪਾਂ ਵੇਖੀਏ, ਤੁਸੀਂ ਕਿਤੇ ਜਦੋਂ ਪਿੰਡਾਂ 'ਚ ਕਣਕ ਵੰਡੀ ਦੀ ਆ ਨਾ, ਉਦੋਂ ਆ ਕੇ ਕਿਤੇ ਵੇਖਿਓ, ਪ੍ਰੈਸ ਕਾਨਫਰੰਸ ਕਰਿਓ, ਉਹ ਭੈਣ ਭਰਾ ਸ਼ਾਮਾਂ ਨੂੰ ਇਕੱਠੇ ਹੁੰਦੇ, ਉਹ ਕਣਕ ਦੀਆਂ ਪਰਚੀਆਂ ਪਿੱਛੇ ਲੜਦੇ ਆ।
ਹਾਂ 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 ਹਾਂ
ਠੀਕ ਹੈ ਜੀ। ਇਹਨਾਂ ਨੇ ਲੋਕਾਂ ਨੂੰ ਆਪਸ ਵਿੱਚ ਇਦਾਂ ਪਾੜਤਾ। ਉਹੋ ਜੇ ਮੰਨ ਲਓ ਗਰੀਬਾਂ ਨੂੰ ਰੋਜ਼ਗਾਰ ਮਿਲਿਆ ਹੁੰਦਾ, ਕਣਕ ਪਿੱਛੇ ਕਿਉਂ ਲੜਨਾ ਪੈਂਦਾ?
ਹਾਂ
ਲੋਕ ਕਮਾਉਂਦੇ, ਆਪਣਾ ਖਾਂਦੇ।
ਬਿਲਕੁਲ।
ਤੇ ਹੁਣ ਇਹਨਾਂ ਨੇ ਬੱਤੀ ਫ੍ਰੀ ਕਰਤੀ ਆ ਜੀ, ਤੇ ਫਿਰ ਜੇ ਬੱਤੀ ਫ੍ਰੀ ਕੀਤੀ ਆ ਤੇ ਸਰਕਾਰੀ ਜਿੰਨੇ ਵੀ ਆ ਮੁਲਾਜ਼ਮ, ਉਹਨਾਂ ਨੂੰ ਤਨਖਾਹ ਕਿਉਂ ਨਹੀਂ ਮਿਲਣ ਡਈ?
ਹਾਂ ਹਾਂ
ਠੀਕ ਹੈ ਜੀ।
ਬਿਲਕੁਲ।
ਜੇ ਮੰਨ ਲਓ ਹੁਣ ਹਰਿਆਣਾ ਵਾ, ਹਰਿਆਣੇ ਦੀ ਟਰਾਂਸਪੋਰਟ ਸਾਰੀ ਸਰਕਾਰੀ ਆ, ਕਿੰਨਾ ਉਹਨਾਂ ਨੂੰ ਪੈਸਾ ਇਕੱਠਾ ਹੁੰਦਾ ਟਰਾਂਸਪੋਰਟ ਤੋਂ?
ਹਾਂ ਹਾਂ ਹਾਂ
ਪੰਜਾਬ ਦੇ ਵਿੱਚ ਕਿੰਨੀਆਂ ਸਰਕਾਰੀ ਬੱਸਾਂ ਚੱਲਣ ਡਈਆਂ ਜੀ?
ਬਿਲਕੁਲ।
ਗੱਲ ਤੇ ਇਹ ਹੈ ਨਾ, ਗਰਾਊਂਡ ਲੈਵਲ ਤੇ ਇਹਨਾਂ ਦੇ ਕੋਲ ਕੁਝ ਨਹੀਂ ਆ, ਬਸ ਉਹ ਕੋਈ ਚੁਟਕਲੇ ਆ ਤੇ ਜਾਂ ਤਾੜੀਆਂ ਮਾਰ ਲੀਆਂ ਵਿਧਾਨ ਸਭਾ ਜਾ ਕੇ, ਸੈਸ਼ਨ 'ਚ ਜਾ ਕੇ, ਬਸ ਇਹੋ ਕੁਝ ਹੀ ਆ ਇਹਨਾਂ ਕੋਲ।
ਜੀ ਬਖੂਕੇ ਸਾਹਿਬ, ਕੀ ਕਹਿਣਾ ਚਾਹੁੰਦੇ?
ਆ ਤੁਸੀਂ ਸਵਾਲ ਕੀਤਾ ਹੈ ਵੀ ਭਗਵੰਤ ਮਾਨ ਕਹਿੰਦਾ ਹੈ ਵੀ ਇੱਥੇ ਗੋਰੇ ਆ ਕੇ ਕੰਮ ਕਰਿਆ ਕਰਨਗੇ।
ਹਾਂ
ਉਹ ਗੋਰੇ ਛੱਡ ਕੇ ਇੱਥੇ ਤੇ ਇੰਨੀ ਬੇਰੁਜ਼ਗਾਰੀ ਆ ਗਈ ਆ, ਆਪਣਾ ਨੌਜਵਾਨ ਬਾਹਰ ਚਲ ਗਿਆ, ਇੱਥੇ ਭਈਏ ਆਉਣਗੇ, ਭਈਏ ਭਈਆਂ ਦਾ ਕਬਜ਼ਾ ਹੋਊਗਾ, ਗੋਰਿਆਂ ਦੇ ਤੇ ਆਉਣਾ ਨਹੀਂ, ਭਈਆਂ ਦਾ ਕਬਜ਼ਾ ਇੱਥੇ ਹੋ ਜਾਣਾ।
ਭਈਏ ਆਉਣ ਚੱਲੇ ਆ। ਹਾਂ
ਤੇ ਬੇਰੁਜ਼ਗਾਰੀ ਇੰਨੀ ਹੋ ਗਈ ਆ ਵੀ ਆਪਣੇ ਬੱਚੇ ਅਮਰੀਕਾ ਕੈਨੇਡਾ ਜਾਣ ਡਏ ਆ ਤੇ ਉਹ ਇੱਥੇ ਆਪਣੇ ਰਹਿਣਾ ਕੋਈ ਨਹੀਂ।
ਹਾਂ ਹਾਂ
ਗੋਰੇ ਕਿੱਥੋਂ ਆਉਣੇ? ਇੱਧਰ ਭਈਆਂ ਦਾ ਰਾਜ ਹੋਊਗਾ, ਭਈਏ ਕਬਜ਼ਾ ਕਰਨਗੇ ਇੱਥੇ।
ਉਹ ਕਹਿੰਦੇ ਕਿਸਾਨ ਬੜੇ ਖੁਸ਼ ਨੇ, ਜਿੱਥੇ ਰਾਤ ਨੂੰ ਬੱਤੀ ਆਉਂਦੀ ਨਹੀਂ, ਉਹ ਸਵੇਰੇ ਬੱਤੀ ਆਉਂਦੀ, ਸਵੇਰੇ ਆਪਣੇ ਪਾਣੀ ਪੂਣੀ ਲਾ ਕੇ ਤੇ ਰਾਤ ਨੂੰ ਆਪਣੇ ਘਰ ਆਰਾਮ ਨਾਲ ਸੌਂਦੇ ਆ।
ਇਹ ਪਤਾ ਨਹੀਂ ਕਿਹੜੇ ਕਿਸਾਨਾਂ ਦੀਆਂ ਗੱਲਾਂ ਕਰੀ ਜਾਂਦਾ, ਇਹ ਤੇ ਆਪਣਾ ਕਿਹੜੇ ਚੱਕਰਾਂ 'ਚ ਤੁਰਿਆ ਫਿਰਦਾ, ਸਾਨੂੰ ਤੇ ਉਹਦਾ ਪਤਾ ਨਹੀਂ। ਕਈ ਬਿਆਨ ਸਵੇਰੇ ਹੋਰ ਹੁੰਦਾ, ਰਾਤ ਨੂੰ ਬਿਆਨ ਹੋਰ ਹੁੰਦਾ।
ਕਿਉਂ, ਕੀ ਕਾਰਨ ਲੱਗਦਾ ਤੁਹਾਨੂੰ ਸਵੇਰੇ ਤੇ ਸ਼ਾਮ ਦੇ ਬਿਆਨ ਦੇ ਵਿੱਚ?
ਇਹ ਸਾਰੇ ਤੁਸੀਂ ਜਾਣਦੇ, ਮੈਂ ਨਹੀਂ ਕਹਿ ਸਕਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਤੁਸੀਂ ਵੀਰ ਜੀ ਪੱਤਰਕਾਰਤਾ ਕਰਦੇ ਜੇ,
ਨਹੀਂ ਲੇਕਿਨ ਵੀਰ ਜੀ, ਨੌਜਵਾਨ ਜਿਹੜੇ ਨਾ, ਨੌਜਵਾਨ ਬੜੇ ਹਤਾਸ਼ ਨੇ। ਅਸੀਂ ਜਗ੍ਹਾ ਜਗ੍ਹਾ ਤੇ ਜਾਂਦੇ, ਗੱਲ ਕਰਦੇ, ਉਹ ਕਹਿੰਦੇ ਨੌਕਰੀਆਂ ਦੀ ਗੱਲ ਹੁੰਦੀ ਪਰ ਨੌਕਰੀ ਸਾਨੂੰ ਮਿਲੀ ਨਹੀਂ। ਇਹ ਪੰਤਾਲੀ ਹਜ਼ਾਰ ਨੌਕਰੀ ਕਿਹਦੀ ਗੱਲ ਕਰਦੇ ਨੇ? ਕੀ ਲੱਗਦਾ ਵਾਕਈ ਤੁਹਾਡੇ ਹਲਕੇ 'ਚ ਵੀ ਕਈ ਲੋਕਾਂ ਨੂੰ ਨੌਕਰੀ ਦਿੱਤੀ ਹੋਏਗੀ ਜੇਕਰ ਪੰਤਾਲੀ ਹਜ਼ਾਰ ਨੌਕਰੀ ਹੈ ਤਾਂ
ਮੈਨੂੰ ਤੇ ਉਮੀਦ ਹੈ ਜੀ ਵੀ ਸਾਡੇ ਹਲਕੇ ਦੇ ਵਿੱਚ ਤੇ ਜਿਹੜੇ ਉਹ ਪੱਤਰ ਦਿੱਤੇ ਆ, ਉਹ ਵੀ ਨਹੀਂ ਮੇਰੇ ਹਿਸਾਬ ਨਾਲ ਪੰਜਾਹ ਤੋਂ ਵੱਧ ਦਿੱਤੇ ਹੋਣੇ।
ਉਹਨਾਂ ਨੂੰ ਵੀ ਨੌਕਰੀ ਮਿਲੇਗੀ ਨਹੀਂ ਜਿਹਨਾਂ ਪੰਜਾਹ ਮਿਲੇ?
ਨਹੀਂ, ਉਹ ਵੀ ਇਦਾਂ ਹੀ ਵਿਚਾਰੇ ਸਾਡੇ ਵਾਂਗੂ ਧੱਕੇ ਹੀ ਖਾਣ ਡਏ ਆ।
ਕਹਿਣ ਦਾ ਮਤਲਬ ਫਿਰ ਆਪ ਕੀ ਗੁੱਸਾ ਕੱਢੋਗੇ ਪੂਰਾ?
ਕੱਢਾਂਗੇ ਜੀ, ਠੋਕ ਕੇ ਕੱਢਾਂਗੇ। ਜਿੱਦਾਂ ਲੋਕਾਂ ਨੇ ਇਹਨਾਂ ਨੂੰ ਬਹੁਮਤ ਦਿੱਤੀ ਸੀ ਨਾ, ਬਸ ਪੰਜਾਬ ਦੇ ਲੋਕ ਇੱਥੇ ਗਲਤੀ ਕਰਦੇ ਆ, ਬਹੁਮਤ ਨਹੀਂ ਦੇਣੀ ਚਾਹੀਦੀ।
ਹਾਂ ਹਾਂ
ਇਹ ਜਿੱਦਾਂ ਇਹਨਾਂ ਨੂੰ ਬਹੁਮਤ ਦੇਤੀ ਆ, ਇਹਨਾਂ ਨੂੰ ਉਹ ਮੋਦੀ ਵਾਂਗੂ ਹੋ ਗਿਆ ਵੀ ਅਸੀਂ ਬਸ ਹੁਣ ਆ ਗਏ, ਬਸ ਚੱਲੀ ਜਾਣਾ ਕੰਮ।
ਹਾਂ
ਪਰ ਜਿਹੜੇ ਪੰਜਾਬ ਦੇ ਲੋਕ ਆ, ਇਹਨਾਂ ਨੂੰ ਇਹ ਨਹੀਂ ਪਤਾ ਇਹ ਵੀ ਪੰਜਾਬੀ ਆ।
ਹਾਂ
ਇਹਨਾਂ ਨੂੰ ਆਪਣਾ ਹੀ ਨਹੀਂ ਪਤਾ ਵੀ ਜਦੋਂ ਇਹ ਘੁਮਾਉਣ ਤੇ ਆ ਜਾਂਦੇ ਆ, ਫਿਰ ਵੜਿਆਂ ਵੜਿਆਂ ਦਾ ਤਖਤਾ ਪਲਟ ਦਿੰਦੇ ਆ।
ਬਿਲਕੁਲ, ਵੱਡੇ ਵੱਡੇ ਤਖਤਾ ਜਿਹੜਾ ਹੈ ਉਹ ਪਲਟ ਦਿੰਦੇ ਨੇ। ਲੇਕਿਨ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਉੱਤੇ ਵੀ ਲੋਕਾਂ ਦਾ ਜਿੱਥੇ ਗੁੱਸਾ ਨਿਕਲਦਾ ਹੋਇਆ ਨਜ਼ਰ ਆ ਰਿਹਾ, ਉੱਥੇ ਹੀ ਅੰਮ੍ਰਿਤਸਰ ਦੇ, ਸੌਰੀ, ਤਰਨਤਾਰਨ ਦੇ ਖਡੂਰ ਸਾਹਿਬ ਹਲਕੇ ਦੇ ਵਿੱਚ ਜੋ ਪੰਥਕ ਸੀਟ ਹੈ ਉਸ ਨੂੰ ਲੈ ਕੇ ਲਗਾਤਾਰ ਹੀ ਪੇਚ ਫਸਦਾ ਹੋਇਆ ਨਜ਼ਰ ਆ ਰਿਹਾ। ਲੇਕਿਨ ਜੇਕਰ ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਦੇ ਵੱਲੋਂ ਜੋ ਕੁਲਬੀਰ ਸਿੰਘ ਜੀਰਾ, ਉਹਨਾਂ ਨੂੰ ਵੀ ਕਾਫੀ ਭਰਵਾਂ ਹੁੰਗਾਰਾ ਜਿਹੜਾ ਆ ਉਹ ਵੀ ਮਿਲ ਰਿਹਾ, ਔਰ ਆਮ ਆਦਮੀ ਪਾਰਟੀ ਦੇ ਖਿਲਾਫ ਕਾਫੀ ਵਿਰੋਧ ਜਿਹੜਾ ਹੈ ਲੋਕਾਂ ਨੂੰ ਦੇ ਵਿੱਚ ਮਨਾਂ ਦੇ ਵਿੱਚ ਜਿਹੜਾ ਹੈ ਉਹ ਨਜ਼ਰ ਆ ਰਿਹਾ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹੜੀਆਂ ਹੋ ਰਹੀਆਂ ਲੋਕ ਸਭਾ ਚੋਣਾਂ ਲੈ ਕੇ ਇਹ ਕਿ ਨਤੀਜੇ ਜਿਹੜੇ ਨੇ ਕਾਫੀ ਹੈਰਾਨੀਜਨਕ ਜਿਹੜੇ ਨੇ ਉਹ ਆ ਸਕਦੇ ਨੇ। ਕੈਮਰਾਮੈਨ ਵੰਸ਼ ਨਾਲ ਗੁਰਪ੍ਰੀਤ ਸਿੰਘ, ਖਡੂਰ ਸਾਹਿਬ, ਅੰਮ੍ਰਿਤਸਰ।